ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ ਇੱਕ ਅਜਿਹੇ ਵਾਤਾਵਰਨ ਪ੍ਰੇਮੀ ਦੇ ਨਾਲ ਕਿ ਜਿਨ੍ਹਾਂ ਨੇ ਪਿਛਲੇ ਦਸ ਬਾਰਾਂ ਸਾਲਾਂ ਤੋਂ ਆਪਣੇ ਖੇਤ ਵਿੱਚ ਬਿਲਕੁਲ ਅੱਗ ਨਹੀਂ ਲਾਈ, ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਬਾਈ ਰਵਿੰਦਰਜੀਤ ਸਿੰਘ ਮਹਿਲ ਸਾਹਿਬ ਨਾਲ, ਲੈਣੇ ਸਾਰੀ ਜਾਣਕਾਰੀ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੇਖਿਓ।
ਬੰਦ ਕਰ ਲਓ ਬਈ ਟੇਟੇ। ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਵੱਢ ਲਈ ਬਾਈ ਕਣਕ ਫਿਰ?
ਕਣਕ ਵੱਢ ਲਈ ਜੀ,
ਠੀਕ ਹੈ, ਬਣਾ ਲਈ ਤੂੜੀ ਦਾ ਬੜੀ ਜਲਦੀ ਵਾਹ ਰਹੇ ਆ ਫਿਰ ਛੇਤੀ।
ਤੂੜੀ ਬਣਾ ਲਈ ਬਾਈ ਜੀ। ਇਹ ਬਾਈ ਜੀ ਇਉਂ ਹੈ, ਵਾਹੁਣ ਦੀ ਜਿਹੜੀ ਗੱਲ ਹੈ, ਪਹਿਲਾਂ ਤਾਂ ਆਪਣਾ ਪੇਜ ਦਾ ਨਾਮ ਦੱਸੋ ਤੁਸੀਂ। ਮੈਂ ਤਾਂ Satnam Singh dairy farm.
Satnam dairy farm, YouTube ਤੇ ਵੀ ਆਪਣਾ Channel ਬਣਿਆ।
ਹਾਂ, ਸਭ ਤੋਂ ਪਹਿਲਾਂ ਤਾਂ ਤੁਹਾਡੇ ਜਿੰਨੇ ਵੀ ਸਰੋਤੇ ਆ, ਸੱਜਣ ਮਿੱਤਰ ਜਿਹੜੇ ਤੁਹਾਡਾ ਚੈਨਲ ਨੂੰ ਦੇਖਦੇ ਆ, ਲਾਈਕ ਕੀਤਾ, ਸਬਸਕ੍ਰਾਈਬ ਕੀਤਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਹਾਂਜੀ ਹਾਂਜੀ
ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ਹਾਂ ਗੱਲ ਕਰੀ ਮਤਲਬ ਵਾਹੁਣ ਦੀ, ਇਹਨੂੰ ਜਲਦੀ ਜਲਦੀ ਬਾਈ ਜੀ ਆਏ ਆ ਵੀ ਵੈਸੇ ਤਾਂ ਚਲੋ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ ਸਿਰ ਤੇ, ਸੁੱਖ ਸ਼ਾਂਤੀ ਰੱਖੇ, ਸਭ ਦੇ ਦਾਣੇ ਸੁੱਖ ਸ਼ਾਂਤੀ ਨਾਲ ਸਮਝ ਜਾਣ, ਕਿਉਂਕਿ ਆਸਾਂ ਉਮੀਦਾਂ ਬਹੁਤ ਹੁੰਦੀਆਂ, ਸਭ ਨੂੰ ਹੀ ਹੁੰਦੀਆਂ, ਭਾਵੇਂ ਉਹ ਕੋਈ ਕਿਸਾਨ ਆ, ਭਾਵੇਂ ਕਿਸੇ ਵੀ ਵਰਗ ਦਾ।
ਹਾਂਜੀ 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 ਹਾਂਜੀ, ਹਾਂਜੀ।
ਪਰ ਆਪਣਾ ਇਹ ਹੁੰਦਾ ਵੀ ਕਈ ਵਾਰੀ ਕੋਈ ਆਂਢੀ ਗੁਆਂਢੀ ਮਤਲਬ ਵੀ ਅੱਗ ਲਾ ਦੇ, ਜਲਦੀ ਹੁੰਦੀ ਹੈ, ਕਿਸੇ ਨੇ ਪਨੀਰੀ ਬੀਜਣੀ, ਕਿਸੇ ਨੇ ਕੁਝ, ਮੰਨ ਲਓ ਆਪਾਂ ਨੂੰ ਇਹ ਹੁੰਦਾ ਵੀ ਆਪਣੇ ਵਾਹਨ ਦੇ ਵਿੱਚ ਅੱਗ ਨਾ ਆਵੇ।
ਠੀਕ ਹੈ ਜੀ,
ਸੋ ਪਹਿਲੇ ਦਿਨ ਤੋਂ ਹੀ ਤਕਰੀਬਨ ਜਦੋਂ ਤੋਂ ਅੱਗ ਬੰਦ ਕੀਤੀ ਹੈ, ਜਦੋਂ ਤੂੜੀ ਬਣ ਜਾਂਦੀ ਹੈ, ਮੰਨ ਲਓ ਰਾਤ ਨੂੰ ਵੀ ਤੂੜੀ ਬਣ ਗਈ ਨੌ ਵਜੇ ਦਸ ਵਜੇ, ਤੇ ਰਾਤ ਨੂੰ ਹੀ ਭਾਵੇਂ ਇੱਕ ਵਾਰੀ ਵੀ ਮੰਨ ਲਓ ਝਰੀਟਾਂ ਜਿਹੀਆਂ ਹੀ ਮਾਰ ਦਈਏ, ਹਲਾਂ ਨਾ ਤਵੀਆਂ ਨਾ, ਇਹਦੇ ਨਾਲ ਹੁਣ ਮਤਲਬ ਵੀ ਡਰ ਮੁੱਕ ਗਿਆ ਜੀ, ਮੇਨ ਜਿਹੜੀ ਗੱਲ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਠੀਕ ਹੈ ਜੀ। ਤੇ ਮੈਂ ਪਹਿਲਾਂ ਦੱਸ ਕੇ ਹਟਿਆ ਦਰਸ਼ਕਾਂ ਨੂੰ ਬਈ ਬਾਈ ਜੀ ਦਸ ਬਾਰਾਂ ਸਾਲਾਂ ਤੋਂ ਅੱਗ ਨਹੀਂ ਲਾਈ ਬਾਈ ਜੀ ਨੇ ਖੇਤ 'ਚ ਆਪਣੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਾਰਾਂ ਤੇਰਾਂ ਸਾਲ ਤਕਰੀਬਨ ਲਗਭਗ ਹੋ ਗਏ ਆ ਜੀ।
ਇਹ ਹਾਂਜੀ, ਇਹ ਆਪਾਂ ਕਿੱਥੋਂ ਪ੍ਰੇਰਿਤ ਹੋਏ?
ਹਾਂਜੀ, ਪ੍ਰੇਰਿਤ ਵੀਰੇ ਆਏ ਆ ਵੀ ਕੁਛ ਚਲੋ ਚਾਰ ਅੱਖਰ ਪੜ੍ਹੇ ਆ, ਕਿਤਾਬਾਂ ਤੋਂ ਪ੍ਰੇਰਿਤ ਹੋਏ।
ਹਾਂਜੀ,
ਫਿਰ ਹੌਲੀ ਹੌਲੀ ਜਿਵੇਂ ਉਦੋਂ YouTube channel ਵਗੈਰਾ ਨਹੀਂ ਹੁੰਦੇ ਸੀ, ਕਿਸਾਨ ਮੇਲੇ ਤੇ ਜਾਣਾ, ਆਸੇ-ਪਾਸੇ ਦੇਖਣਾ, ਫਿਰ ਹੌਲੀ ਹੌਲੀ ਜਿਵੇਂ ਹੁਣ ਮੰਨ ਲਓ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਇਹਦੇ ਤੋਂ ਵੀ ਪ੍ਰੇਰਿਤ ਹੋਏ।
ਅੱਛਾ ਜੀ,
ਚਲੋ ਖੈਰ ਪਹਿਲਾਂ ਤਾਂ ਜਿਵੇਂ ਮਤਲਬ ਮੇਨ ਜ਼ਰੀਆ ਕਿਤਾਬਾਂ ਹੀ ਸੀ, ਜਾਂ ਮਤਲਬ ਵੀ ਕੋਈ ਲੈਕਚਰ ਸੁਣਨਾ ਕਿਸੇ ਚੰਗੇ ਖੇਤੀਬਾੜੀ ਮਾਹਰ ਦਾ।
ਠੀਕ ਹੈ ਜੀ,
ਇਹ ਜਿਹੜੀ ਆਪਣੀ ਮਿੱਟੀ ਆ, ਇੱਕ ਮਿੰਟ ਮੈਂ ਥੱਲੇ ਹੀ ਉਤਰਦਾ, ਤੁਸੀਂ ਵੀ ਆਪਦਾ ਕੀਮਤੀ ਸਮਾਂ ਕੱਢਿਆ, ਮੈਂ ਵੀ ਦੋ ਮਿੰਟ। ਹੁਣ ਇਹ ਜਿਹੜੀ ਆਪਣੀ ਮਿੱਟੀ ਹੈ ਨਾ ਵੀਰੇ, ਇਹ ਬਹੁਤ ਜ਼ਰਖੇਜ਼ ਮਿੱਟੀ ਹੈ, ਉਪਜਾਊ, ਡਾਕਰ, ਜਿਵੇਂ ਵੀ ਅੱਡੋ ਅੱਡ ਲੈਂਗੁਏਜ ਆਪਾਂ ਕੁਛ ਕਹਿ ਲਈਏ।
ਠੀਕ ਹੈ,
ਕਾਰਨ ਕਿ ਜਿਹੜਾ ਇਹ ਆਪਣਾ ਏਰੀਆ ਨਾ, ਇਹ ਬੈਲਟ ਹੈ, ਇੱਥੇ ਪਾਣੀਆਂ ਦੀ ਬਹੁਤ ਸਮੱਸਿਆ ਸੀ। ਪਾਣੀ ਬੜੇ ਨਰਮ ਸੀ ਉੱਪਰਲੇ, ਜ਼ਹਿਰ ਸੀ ਮਤਲਬ।
ਠੀਕ ਹੈ ਜੀ।
ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ, ਕੋਈ ਹੱਲ ਨਹੀਂ ਸੀ।
ਠੀਕ ਹੈ ਜੀ।
ਹੌਲੀ ਹੌਲੀ ਤਕਨੀਕ ਬਦਲਦੀ ਆ, ਸਾਇੰਸ ਤਰੱਕੀ ਕਰਦੀ ਆ, ਡੂੰਘੇ ਬੋਰਾਂ ਦਾ ਰਿਵਾਜ ਚੱਲਿਆ ਤੇ ਆਪਾਂ ਨੂੰ ਸਾਢੇ ਤਿੰਨ ਸੌ ਫੁੱਟ ਵਾਲੇ ਪੱਤਨ ਦਾ ਇੱਥੇ ਜਾ ਕੇ ਪਾਣੀ ਮਿਲਿਆ ਇਹ ਸਾਰੇ ਏਰੀਏ ਨੂੰ ਹੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮਤਲਬ ਸਾਢੇ ਤਿੰਨ ਸੌ ਫੁੱਟ ਤੇ ਜਾ ਕੇ ਇੱਥੇ ਪਾਣੀ ਮਿਲੇ, ਲੋਕਾਂ ਨੇ ਕੈਵਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਆਪਣੇ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਸਤਾਰਾਂ ਨਾਲਾਂ ਵਾਲੀ ਕੈਵਟੀ ਕਹਿ ਦਿੰਦੇ।
ਹਾਂਜੀ ਹਾਂਜੀ।
ਫਿਰ ਇਹ ਮਨ ਬਣਿਆ ਵੀ ਚਲੋ ਹੁਣ ਜੇ ਵਾਹਣ ਨੂੰ ਪਾਣੀ ਚੰਗਾ ਮਿਲਿਆ ਤੇ ਵਾਹਣ ਨੂੰ ਥੱਲਿਓਂ ਵੀ ਤਾਕਤ ਦਿੱਤੀ ਜਾਵੇ। ਫਿਰ ਉਦੋਂ ਸਮੇਂ ਇਹੋ ਜਿਹੇ ਸੀ ਬਾਈ, ਕੋਈ ਰੋਟਾਵੇਟਰ ਨਹੀਂ ਹੁੰਦਾ ਸੀ, ਕੁਛ ਨਹੀਂ ਹੁੰਦੇ ਸੀ।
ਹਾਂਜੀ।
ਹੌਲੀ ਹੌਲੀ ਯਤਨ ਕੀਤਾ, ਬੜਾ ਲੋਕਾਂ ਨੇ ਪਾਗਲ ਕਿਹਾ, ਕਿਸੇ ਨੇ ਕਿਸੇ ਨੇ ਕਿਹਾ ਵੀ ਇਹ ਨਸ਼ੇ ਪੱਤੇ ਖਾ ਕੇ ਲੱਗਿਆ ਰਹਿੰਦਾ, ਕਿਸੇ ਨੇ ਕੁਝ, ਕਿਸੇ ਨੇ ਕੁਝ। ਚਲੋ ਆਪਾਂ ਕਿਸੇ ਦੀ ਸੁਣੀ ਨਹੀਂ, ਆਪਾਂ ਆਪਦਾ ਅੰਤਰ ਧਿਆਨ ਹੋ ਕੇ ਲੱਗੇ ਰਹਿਣਾ। ਸੜਕ ਮੇਰੇ ਖੇਤ ਦੇ ਕੋਲ ਦੀ ਲੰਘਦੀ ਹੈ ਤੇ ਸੜਕ ਵੱਲ ਮੈਂ ਦੇਖਦਾ ਵੀ ਨਹੀਂ ਹੁੰਦਾ ਸੀ, ਕਿਉਂ ਕਿਸੇ ਨੇ ਇਸ਼ਾਰਾ ਚੰਗਾ ਵੀ ਕਰਨਾ, ਕਿਸੇ ਨੇ ਇਸ਼ਾਰਾ ਮੰਦਾ ਵੀ ਕਰਨਾ, ਕਿਸੇ ਨੇ ਟਰੈਕਟਰ ਰੋਕ ਕੇ ਕੋਈ ਕਮੈਂਟ ਕਰਦਾ, ਕੋਈ ਕਿਵੇਂ ਵੀ, ਆਪੋ ਆਪਣੇ ਵਿਚਾਰ।
ਹਾਂਜੀ। ਜਿੰਨੇ ਮੂੰਹ ਉਨੀਆਂ ਗੱਲਾਂ ਜੀ।
ਜੀ ਬਿਲਕੁਲ ਜੀ, ਜਿੰਨੇ ਮੂੰਹ ਓਨੀਆਂ ਗੱਲਾਂ।
ਹਾਂਜੀ।
ਉਹਦਾ ਰਿਜ਼ਲਟ ਮਿਲਦਾ ਰਿਹਾ। ਇੱਥੇ ਮਤਲਬ ਮੇਰੇ ਤਾਏ ਚਾਚਿਆਂ ਦੀ ਪੈਲੀ ਮੇਰੇ ਨਾਲ ਹੈ, ਇਹਨਾਂ ਨੇ ਮੇਰੇ ਵੱਲ ਵੇਖ ਕੇ ਇਹਨਾਂ ਨੇ ਵੀ ਅੱਗ ਲਾਉਣੀ ਬੰਦ ਕਰਤੀ।
ਠੀਕ ਹੈ ਜੀ।
ਇਹਨਾਂ ਤੋਂ ਬਾਅਦ ਹੋਰ ਵੀ ਦੋ ਚਾਰ ਸੱਜਣ ਮਿੱਤਰ ਸਾਡੇ ਨਾਲ, ਇੱਥੇ ਦਰਬਾਰਾ ਸਿੰਘ ਭਾਊ ਦਾ ਖੇਤ ਹੈ, ਇਹ ਦੋ ਸਾਲ ਤੋਂ ਇੱਕ ਹਰੀਨੋ ਤੋਂ ਮੇਰਾ ਮਿੱਤਰ ਆ ਰਾਮ ਸਿੰਘ, ਉਹ ਪੈਲੀ ਵਾਹ ਰਿਹਾ, ਉਹ ਬੰਦਾ ਬਹੁਤ ਮਿਹਨਤੀ ਹੈ।
ਹਾਂਜੀ। ਹਾਂਜੀ।
ਉਹਨੇ ਵੀ ਮੇਰੇ ਕਹਿਣ ਤੇ ਪਿਛਲੇ ਸਾਲ ਅੱਗ ਨਹੀਂ ਲਾਈ ਸੀ, ਐਰਕੀ ਵੀ ਨਹੀਂ ਲਾਊਗਾ।
ਠੀਕ ਹੈ ਜੀ।
ਚਲੋ ਪੈਲੀ ਇਹਦੇ ਕੋਲੋਂ ਠੇਕੇ ਤੇ ਸੀ, ਐਰਕੀ ਉਹ ਵਾਹਣ ਕੁਝ ਮਜਬੂਰੀਆਂ ਕਰਕੇ ਉਹਨੂੰ ਛੱਡਣਾ ਪਿਆ, ਪਰ ਜਿੱਥੇ ਉਹ ਹੁਣ ਹੈ, ਹੁਣ ਵੀ ਮੈਂ ਅੱਜ ਹੀ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਆਪਾਂ ਅੱਗ ਨਹੀਂ ਲਾਉਣੀ।
ਹਾਂਜੀ ਹਾਂਜੀ।
ਮੇਰੇ ਤਾਇਆ ਜੀ ਦਾ ਬੇਟਾ ਭਜਨ ਸਿੰਘ ਆ, ਸਾਹਮਣੇ ਖੇਤ ਆ ਉਹਨਾਂ ਦੇ, ਤੂੜੀ ਵਾਲਾ ਰੀਪਰ ਵੀ ਉਹਦਾ, ਉਹਨੇ ਤੂੜੀ ਆਪਣੀ ਉਹਨੇ ਬਣਾਈ ਆ।
ਅੱਛਾ ਜੀ।
ਉਹਨੇ ਵੀ ਐਰਕੀ ਮੇਰੇ ਨਾਲ ਕਮਿਟਮੈਂਟ ਕੀਤੀ ਆ ਵੀ ਰਵਿੰਦਰਜੀਤ ਯਾਰ ਮੈਂ ਅੱਗ ਨਹੀਂ ਲਾਉਂਗਾ। ਤੇ ਮੈਂ ਵੀ ਚਲੋ ਬਹੁਤ ਅੱਛੀ ਗੱਲ ਆ ਵੀ ਅੱਗ ਲਾਉਣੀ ਵੀ ਨਹੀਂ ਚਾਹੀਦੀ।
ਨਹੀਂ, ਬਹੁਤ ਅੱਛੀ ਗੱਲ ਹੈ ਜੀ ਤੁਹਾਡੀ।
ਹਾਂਜੀ, ਮੈਂ ਅੱਗ ਤਕਰੀਬਨ ਜਦੋਂ ਸੋਰਸ ਨਹੀਂ ਹੁੰਦੇ ਸੀ ਉਦੋਂ ਤੋਂ ਬੰਦ ਕੀਤੀ ਆ।
ਹਾਂਜੀ।
ਸਾਡੇ ਸਰਾਵਾਂ ਕੋਆਪਰੇਟਿਵ ਸੁਸਾਇਟੀ ਹੁੰਦੀ ਸੀ, ਉੱਥੋਂ ਰੋਟਾਵੇਟਰ ਕਿਰਾਏ ਤੇ ਸਿਫਾਰਸ਼ ਨਾਲ ਮਤਲਬ ਮਿਲਦਾ ਸੀ। ਫਿਰ ਮੱਤਾ ਸਾਡੇ ਕੋਆਪਰੇਟਿਵ ਸੁਸਾਇਟੀ, ਉੱਥੇ ਰੋਟਾਵੇਟਰ ਆ ਗਿਆ ਔਰ ਉੱਥੋਂ ਰੋਟਾਵੇਟਰ ਲੈ ਆਉਣਾ।
ਠੀਕ।
ਫਿਰ ਹੌਲੀ ਹੌਲੀ ਉਦੋਂ ਚਲੋ ਰੌਣੀਆਂ ਵੀ ਹੋ ਜਾਂਦੀਆਂ ਸੀ ਕਿਉਂਕਿ ਸਰਕਾਰ ਸਮਾਂ ਖੁੱਲਾ ਦਿੰਦੀ ਸੀ।
ਹਾਂਜੀ ਹਾਂਜੀ।
ਫਿਰ ਹੌਲੀ ਹੌਲੀ ਸਰਕਾਰ ਨੇ ਝੋਨੇ ਦੀ ਡੇਟ ਫਿਕਸ ਕਰਤੀ, ਦਸ ਜੂਨ, ਪੰਦਰਾਂ ਜੂਨ ਤਰੀਕਾਂ ਤੈਅ ਹੋਣ ਲੱਗੀਆਂ। ਚਲੋ ਹੁਣ ਵੇਖਿਆ ਜਾਵੇ ਉਹ ਜੇ ਸੋਰਸ ਵੀ ਆ ਗਏ, reversible plough, happy seeder, super seeder, ਅੱਜ ਦੇ ਸਮੇਂ ਵਿੱਚ ਤਾਂ ਕੋਈ ਮਤਲਬ ਹਾਂ ਅੱਗ ਲਾਉਣ ਦੇ ਵਿੱਚ ਕੋਈ ਮਤਲਬ ਲਾਭ ਵੀ ਹੈ ਨਹੀਂ ਤੇ ਮਤਲਬ ਕਰਚਿਆਂ ਨੂੰ ਜੇ ਪਰਾਲੀ ਨੂੰ ਸੰਭਾਲਣ ਦੇ ਵਿੱਚ ਕੋਈ ਦਿੱਕਤ ਵੀ ਹੈ ਨਹੀਂ, ਕਿਉਂਕਿ ਸੋਰਸ ਬਹੁਤ ਹੋ ਗਏ, ਗੱਠਾਂ ਵਾਲੀਆਂ ਮਸ਼ੀਨਾਂ ਆ ਗਈਆਂ, ਬਹੁਤ ਕੁਝ ਹੈ।
ਸਹੀ ਗੱਲ ਹੈ।
ਹਾਂਜੀ
ਤੇ ਜਿਵੇਂ ਤੁਸੀਂ ਅੱਗ ਨਹੀਂ ਲਾਉਂਦੇ ਆਪਣੇ ਖੇਤ ਨੂੰ, ਤੇ ਉਪਜਾਊ ਸ਼ਕਤੀ ਦਾ ਕੋਈ ਫਰਕ ਪਿਆ ਇਹਦੇ ਨਾਲ?
ਜੀ। ਉਪਜਾਊ ਸ਼ਕਤੀ ਬਾਈ ਜੀ ਇਹ ਆ ਵੀ ਗੱਲ ਹੁਣ ਇਹ ਚੁਭੂਗੀ ਵੀ, ਇੱਥੇ ਵੀ ਦੋ ਚਾਰ ਬੰਦੇ ਹੁੰਦੇ ਆ, ਹਰ ਏਰੀਏ ਦੇ ਵਿੱਚ ਹੀ ਹੁੰਦੇ ਆ, ਆਪ ਤਾਂ ਉਹ ਵਿਹਲੇ ਹੁੰਦੇ ਆ।
ਹਾਂਜੀ।
ਇਹ ਤੁਸੀਂ ਉਹਨਾਂ ਨੂੰ ਹੀ ਪੁੱਛ ਲਿਓ, ਤੁਹਾਡੀ ਵੀਡੀਓ ਵੀ ਉਹਨਾਂ ਕੋਲੇ ਪਹੁੰਚ ਜਾਣੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਉਹ ਕਹਿੰਦੇ ਆ ਵੀ ਰਵਿੰਦਰਜੀਤ ਦਾ ਵਾਹਨ ਤਾਂ ਬਹੁਤ ਭਾਰਾ ਹੈ, ਫਸਲ ਇਹਦੇ ਬਹੁਤ ਹੁੰਦੀ ਆ, ਬਹੁਤ ਭਾਰੀ ਫਸਲ ਆ।
ਅੱਛਾ ਜੀ। ਠੀਕ ਹੈ।
ਫਿਰ ਉਹ ਇਹ ਵੀ ਕਹਿੰਦੇ ਆ ਬਾਈ ਇਹ ਮਿਹਨਤ ਵੀ ਬਹੁਤ ਕਰਦਾ, ਕਰਚੇ ਵਿੱਚ ਵਾਹੁੰਦਾ, ਇਹ ਅੱਗ ਨਹੀਂ ਲਾਉਂਦਾ, ਇਹਦੇ ਬਈ ਬਹੁਤ ਦਾਣੇ ਹੁੰਦੇ ਆ।
ਹਾਂਜੀ।
ਇਹਦਾ ਮਤਲਬ ਆ ਬਾਈ ਵੀ ਠੀਕ ਆ ਵੀ ਆਪਦੀ ਫਸਲ ਨੂੰ ਹਰ ਬੰਦਾ ਹੀ ਸਲਾਹੁੰਦਾ, ਪਰ ਜਦੋਂ ਤੁਹਾਡੇ ਵਿਰੋਧੀ ਵੀ ਇਹ ਗੱਲਾਂ ਕਰਨ ਲੱਗ ਪੈਣ ਨਾ ਵੀ ਜਦੋਂ ਮੈਂ ਖੇਤੀ ਕੀਤੀ ਤੇ ਮੈਂ ਰਵਿੰਦਰਜੀਤ ਵਾਂਗੂ ਹੀ ਖੇਤੀ ਕਰਨੀ ਹੈ, ਮਤਲਬ ਉਦੋਂ ਸਮਝ ਲਓ ਤੁਹਾਨੂੰ ਰਿਜ਼ਲਟ ਉਹਦੇ ਬੈਟਰ ਮਿਲਣੇ ਸ਼ੁਰੂ ਹੋ ਗਿਆ ਜਾਂ ਰਿਜ਼ਲਟ ਮਿਲਣ ਲੱਗ ਪਏ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ।
ਠੀਕ ਆ, ਹੁਣ ਮੇਰਾ ਤਾਂ ਵਾਹਣ ਆ, ਭਾਵੇਂ ਮੇਰੀ ਕਣਕ ਤੀਹ ਮਣ ਨਿਕਲੀ ਆ, ਮੈਂ ਤਾਂ ਕਹਿ ਦੇਣਾ ਮੇਰੀ ਸੱਠ ਮਣ ਨਿਕਲੀ ਆ, ਤੁਸੀਂ ਕਿਹੜਾ ਮੇਰਾ ਵਾਹਣ ਮਿਲਣਾ ਜਾਂ ਮਤਲਬ ਵੀ ਪਰਚੀ। ਬਾਕੀ ਜਦੋਂ ਤੁਹਾਡੇ ਵਿਰੋਧੀ ਆ ਉਹ ਤੁਹਾਡੀਆਂ ਗੱਲਾਂ ਕਰਨ ਲੱਗ ਪੈਣ ਮੋੜਾਂ ਤੇ, ਹੱਟੀਆਂ ਭੱਠੀਆਂ ਤੇ ਬਹਿ ਕੇ, ਸਮਝ ਲਓ ਠੀਕ ਆ ਵੀ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਮਿਲਣ ਲੱਗ ਗਿਆ।
ਹਾਂਜੀ। ਹਾਂਜੀ, ਇਹ ਤਾਂ ਹੈ।
ਹਾਂ, ਬਾਕੀ ਵੀਰੇ ਵੇਖੋ ਆਪਾਂ ਬਾਬੇ ਨਾਨਕ ਦੇ ਸਾਰੇ ਹੀ ਭਗਤ ਆ ਹਨਾ, ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਆਪਾਂ ਮਿੱਟੀ ਦਾ ਹੀ ਦਿੱਤਾ ਖਾਂਦੇ ਆ, ਤੇ ਮਿੱਟੀ ਤੋਂ ਸਿਵਾਏ ਹੋਰ ਕੋਈ ਆਪਣੇ ਕੋਲੇ ਆਮਦਨ ਵੀ ਹੈ ਨਹੀਂ।
ਹਾਂਜੀ। ਸਹੀ ਗੱਲ ਹੈ।
ਤੇ ਮਿੱਟੀ 'ਚ ਹੀ ਆਪਾਂ ਇੱਕ ਦਿਨ ਸਾਰਿਆਂ ਨੇ ਮਲੀਆ ਮੇਟ ਹੋਣਾ। ਸੋ ਇਹਦਾ ਸਤਿਕਾਰ ਕਰਗੇ, ਪਾਣੀ ਦੀ ਬਚਤ ਕਰਗੇ।
ਹਾਂਜੀ।
ਜਿਹੜੇ ਮੇਰੇ ਹੁਣ ਵੀਰ ਭਰਾ ਕੋਈ ਮੱਕੀ ਬੀਜਦਾ, ਕੋਈ ਮੂੰਗੀ ਬੀਜਦਾ, ਕੋਈ ਜੰਤਰ ਬੀਜਦਾ, ਗੱਲ ਵੱਖਰੀ ਆ। ਨਹੀਂ ਬਾਈ ਆਪਾਂ ਦੋ ਫਸਲਾਂ ਲੈਨੇ ਆ ਤੇ ਕਣਕ ਨੂੰ ਜਿੱਦੇ ਲਾਸਟ ਪਾਣੀ ਲੱਗ ਜਾਂਦਾ, ਆਪਾਂ ਮਤਲਬ ਪਾਣੀ ਵਾਹਣ ਨੂੰ ਉਦਾਂ ਹੀ ਮੋਟਰ ਛੱਡਣੀ ਆ ਜਿੱਦੇ ਕੱਦੂ ਕਰਨਾ, ਫਲੱਡ ਕਰਨਾ ਜਾਂ ਝੋਨਾ ਲਾਉਣਾ, ਅੱਡੋ ਅੱਡੀ ਭਾਸ਼ਾਵਾਂ ਦੇ ਵਿੱਚ ਕਿਸੇ ਏਰੀਆ 'ਚ ਕੱਦੂ ਕਰਨਾ ਕਹਿੰਦੇ ਆ, ਕਿਸੇ ਫਲੱਡ ਜਿਵੇਂ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਮਤਲਬ ਆਪਾਂ ਕਦੇ ਫਾਲਤੂ ਇਹ ਨਹੀਂ ਵੀ ਮੋਟਰਾਂ ਛੱਡ ਦਿਓ, ਵਾਹਣ ਠੰਡਾ ਕਰ ਲਓ। ਹਾਂ ਠੀਕ ਆ, ਨਹਿਰੀ ਪਾਣੀ ਮਿਲ ਜੇ ਗੱਲ ਵੱਖਰੀ ਆ, ਵੈਸੇ ਤਾਂ ਜ਼ਰੂਰਤ ਨਹੀਂ। ਚਲੋ ਨਹਿਰੀ ਪਾਣੀ ਜੇ ਕਿਸੇ ਭੈਣ ਭਰਾ ਨੇ, ਆਂਢੀ ਗੁਆਂਢੀ ਨੇ ਕੋਈ ਮੂੰਗੀ, ਕੋਈ ਜੰਤਰ, ਕੋਈ ਮੱਕੀ ਬੀਜੀ, ਉਹਨੂੰ ਲਵਾ ਦਿਓ, ਉਹਦੀ ਮੋਟਰ ਬੰਦ ਰਹਿ ਜੂਗੀ ਚਾਰ ਦਿਨ, ਕਿਉਂਕਿ ਮੁੜ ਕੇ ਤਾਂ ਦਸ ਜੂਨ ਤੋਂ ਬਾਅਦ ਮੋਟਰਾਂ ਹੀ ਚੱਲਣੀਆਂ, ਪਾਣੀ ਧਰਤੀ ਦਾ ਹੀ ਖਿੱਚਣਾ ਵਾਹਣਾਂ ਨੇ, ਆ ਸੌਰੀ ਵਾਹਣਾਂ ਨੇ ਮਤਲਬ ਹਾਂ ਧਰਤੀ ਦਾ ਪਾਣੀ ਉਹ ਹੀ ਖਿੱਚਣਾ।
ਸਹੀ ਗੱਲ ਹੈ। ਹਾਂਜੀ। ਹਾਂਜੀ ਹਾਂਜੀ।
ਤੇ ਠੀਕ ਆ ਵੀ ਆਪਾਂ ਤਾਂ ਕਹਿੰਦੇ ਆ ਵੀ ਸਤਿਕਾਰ ਕਰੋ ਜੋ ਕੁਦਰਤ ਨੇ ਆਪਾਂ ਨੂੰ ਚੀਜ਼ ਦਿੱਤੀ ਆ ਕੋਈ ਵੀ, ਭਾਵੇਂ ਉਹ ਕੋਈ ਦੋਸਤ ਮਿੱਤਰ ਦੇ ਰੂਪ 'ਚ ਹੈ, ਰਿਸ਼ਤੇਦਾਰ ਦੇ ਰੂਪ 'ਚ ਹੈ, ਕੋਈ ਭੈਣ ਭਰਾ, ਮਾਤਾ ਪਿਤਾ ਹੈ, ਕੁਛ ਵੀ ਹੈ, ਭਾਵੇਂ ਮਿੱਟੀ ਹੈ, ਇਹਦਾ ਸਤਿਕਾਰ ਕਰੋ, ਇਹਦੀ ਪੂਜਾ ਕਰੋ, ਫਲ ਤੁਹਾਨੂੰ ਮਿਲਣਾ ਹੀ ਮਿਲਣਾ।
ਸਹੀ ਗੱਲ। ਠੀਕ ਹੈ ਜੀ।
ਹਾਂਜੀ।
ਤੇ ਸਰਕਾਰ ਵੱਲੋਂ ਵੀ ਕੋਈ ਮਿਲਦੀ ਸਹਾਇਤਾ ਜਿਵੇਂ ਕਿ ਅੱਗ ਨਹੀਂ
ਨਹੀਂ, ਸਰਕਾਰ ਵੱਲੋਂ ਬਾਈ ਆਏ ਆ ਵੀ ਚਲੋ ਵੈਸੇ ਤਾਂ ਆਪਾਂ ਇਹ ਆਪਦੀ ਮਿੱਟੀ ਨੂੰ ਬਚਾਉਣ ਲਈ ਜਾਂ ਆਪਦੇ ਪਰਿਵਾਰ ਨੂੰ ਬਚਾਉਣ ਲਈ ਆਪਾਂ ਇਹ ਸਭ ਕੁਝ ਕਰਦੇ ਆਂ। ਵੀ ਹੁਣ ਤੁਸੀਂ ਕਹੋਗੇ ਵੀ ਚਲੋ ਮਿੱਟੀ ਨੂੰ ਬਚਾਉਣ ਲਈ ਤਾਂ ਠੀਕ ਹੈ, ਪਰਿਵਾਰ ਨੂੰ ਬਚਾਉਣ ਲਈ ਕਿਵੇਂ? ਪਰਿਵਾਰ ਨੂੰ ਬਚਾਉਣ ਲਈ ਐਵੇਂ ਆ, ਮੰਨ ਲਓ ਹੁਣ ਆਪਣਾ ਸਾਹਮਣੇ ਘਰ ਆ, ਤੁਸੀਂ ਵਿਖਾ ਦਿਓ ਆ ਸਾਹਮਣੇ, ਆ ਸਾਰੇ ਆਪਣੇ ਘਰ ਆ, ਆਪਣੇ ਆਂਢੀ ਗੁਆਂਢੀ ਆ ਸਾਹਮਣੇ, ਇੱਧਰ ਵੀ ਵਿਖਾ ਦਿਓ।
ਸਾਡਾ ਘਰ ਆ। ਇੱਧਰ ਵੀ।
ਇਹ ਆਂਢ ਗੁਆਂਢ ਆਪਦਾ ਪਰਿਵਾਰ ਹੀ ਹੁੰਦਾ। ਹੁਣ ਇੱਥੇ ਅੱਗ ਲਾਵਾਂਗੇ, ਧੂੰਆਂ ਘਰਾਂ 'ਚ ਵੜੂਗਾ, ਬੱਚਿਆਂ ਦਾ ਦਮ।
ਹਾਂਜੀ।
ਅੱਜ ਵੇਖੋ ਹਰ ਬੰਦਾ ਆ ਰੇਸ਼ਾ ਹੋਇਆ, ਨਜ਼ਲਾ ਹੋਇਆ, ਸਾਹ ਦਮਾ, ਤਕਰੀਬਨ ਸੌ ਚੋਂ ਮੇਰੇ ਹਿਸਾਬ ਨਾਲ ਸੱਤਰ ਲੋਕਾਂ ਨੂੰ ਪ੍ਰੋਬਲਮ ਅਲਰਜੀ ਹੈਗੀ ਹੈ।
ਹੈਗਾ ਜੀ, ਹੈਗੀ ਆ ਲੱਗ, ਸਹੀ ਗੱਲ ਹੈ।
ਤੇ ਜੇ ਮੰਨ ਲਓ ਇਹੀ ਵਾਤਾਵਰਣ ਸਾਫ਼ ਹੈ, ਆ ਹੋਰ ਚਾਰ ਦਿਨਾਂ ਨੂੰ ਕਣਕਾਂ ਵੱਢੀਆਂ ਗਈਆਂ, ਤੂੜੀਆਂ ਬਣੀਆਂ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਕਣੀਆਂ ਪ੍ਰਮਾਤਮਾ ਨੇ ਚਾਰ ਪਾਤੀਆਂ, ਠੰਡੀ ਹਵਾ ਆਉਣੀ ਹੈ। ਕਿੱਥੇ ਇੱਥੇ ਹੁਣ ਅੱਗ ਲਾ ਦਿਆਂਗੇ, ਸੁਆਹ ਪਈ ਹੈ।
ਅੱਗ ਹੀ ਵਰਨੀ ਪੈ।
ਹਾਂ ਜੀ, ਤੇ ਉਹਦੇ ਨਾਲ ਨੁਕਸਾਨ ਤਾਂ ਪਰਿਵਾਰ ਦਾ ਹੋਇਆ, ਕਿਉਂਕਿ ਜਿਹੋ ਜਿਹੀ ਉਹ ਹਵਾ ਦੇ ਵਿੱਚ ਸਾਹ ਲੈਣਗੇ ਉਹੋ ਜਿਹੀ ਉਹਨਾਂ ਨੂੰ ਮਤਲਬ ਸਿਹਤ ਮਿਲਣੀ ਹੈ ਨਾ। ਜੇ ਤੰਦਰੁਸਤ ਹਵਾ ਦੇ ਵਿੱਚ ਆਪਾਂ ਸਾਹ ਲਵਾਂਗੇ ਤਾਂ ਆਪਾਂ ਨੂੰ ਤੰਦਰੁਸਤੀ ਮਿਲਣੀ ਹੈ, ਜੇ ਹਵਾ ਹੀ ਬਿਮਾਰ ਆ ਤਾਂ ਆਪਾਂ ਤੰਦਰੁਸਤ ਕਿਵੇਂ ਰਹਿ ਸਕਦੇ ਹਾਂ? ਰਹੀ ਗੱਲ ਸਰਕਾਰਾਂ ਦੀ, ਤੁਸੀਂ ਗੱਲ ਕੀਤੀ, ਸਰਕਾਰ ਵੱਲੋਂ ਬਾਈ ਅੱਜ ਤੱਕ ਕੋਈ ਦਸ ਰੁਪਈਏ ਦਾ ਕਿਸੇ ਨੇ ਸਰੋਪਾ ਵੀ ਨਹੀਂ ਪਾਇਆਗਾ।
ਹਾਂਜੀ।
ਸਬਸਿਡੀਆਂ ਬਹੁਤ ਲੋਕੀ ਲੈ ਗਏ, ਮੇਰੇ ਪਿੰਡ ਦੇ ਵਿੱਚ ਬੜੇ ਘਰ ਹੈ ਜਿਨ੍ਹਾਂ ਨੇ ਹੈਪੀ ਸੀਡਰ ਲੈ ਕੇ ਤੇ ਜਾਂ ਕਬਾੜੀਆਂ ਨੂੰ ਚੁਕਾ ਦੇ, ਕਿਸੇ ਨੇ ਉਤਲੀ ਡਰਿੱਲ ਜੀ ਲਾ ਕੇ ਰੋਟਾਵੇਟਰ ਤੇ ਜੜ ਲਈ ਥੱਲੜਾ ਵੇਚਤਾ, ਕਿਸੇ ਨੇ ਥੱਲੜਾ ਤੇ ਪ੍ਰੋਪਰ।
ਹਾਂਜੀ।
ਇਹ ਵੀ ਆ ਵੀ ਉਹਨਾਂ ਦੇ ਘਰੇ ਸੰਦ ਕਿਸੇ ਦੇ ਪਏ ਆ, ਕਿਸੇ ਨੇ ਵੇਚਤੇ, ਅੱਗਾਂ ਵੀ ਲਾਉਂਦੇ ਆ।
ਹਾਂਜੀ।
ਚਲੋ ਸਰਕਾਰਾਂ ਦੀ ਕੋਈ ਪੁੱਛ ਨਹੀਂ, ਕੋਈ ਦੱਸ ਨਹੀਂ, ਕੋਈ ਇਨਕੁਆਇਰੀਆਂ ਨਹੀਂ, ਪਰ ਮੈਂ ਤਾਂ ਕੋਈ ਪਰਮਾਤਮਾ ਵੱਲੋਂ ਲਾ ਲਓ, ਕਿਵੇਂ ਲਾ ਲਓ ਵੀ ਅੱਜ ਤਾਈਂ ਤਿੰਨ ਚਾਰ ਵਾਰ ਸਬਸਿਡੀ ਭਰੀ ਆ, ਮੇਰੀ ਤਾਂ ਸਬਸਿਡੀ ਵੀ ਨਹੀਂ ਆਈਗੀ। ਤੇ ਇੱਥੇ ਬੜੇ ਆਉਂਦੇ ਆ ਵਾਤਾਵਰਣ ਪ੍ਰੇਮੀ ਆ ਜੀ, ਅਸੀਂ ਫਲਾਨੀ ਸੰਸਥਾ ਵੱਲੋਂ ਆਏ ਆ ਤਾਂ ਤੁਹਾਨੂੰ ਅਸੀਂ ਬੁਲਾਵਾਂਗੇ ਜੀ, ਸਨਮਾਨਿਤ ਕਰਾਂਗੇ। ਮੈਂ ਕਿਹਾ ਵੀਰੇ ਪਤਾ ਨਹੀਂ ਵੀ ਉਸ ਸਮੇਂ ਮੇਰੇ ਕੋਲ ਸਮਾਂ ਹੋਊਗਾ ਕਿ ਨਹੀਂ, ਚਲੋ ਕੋਈ ਨਹੀਂ, ਜੇ ਤੁਸੀਂ ਬੁਲਾਓਗੇ ਤਾਂ ਸਮਾਂ ਹੋਇਆ ਤਾਂ ਜ਼ਰੂਰ ਆਵਾਂਗੇ, ਪਰ ਹੋ ਸਕਦਾ ਵੀ ਉਹਦੇ ਮੈਂ ਖੇਤ ਆਪਦੇ ਝੋਨਾ ਲਾਉਂਦਾ ਹੋਵਾਂ ਜਾਂ ਕਣਕ ਵੱਢਦਾ ਹੋਵਾਂ ਜਾਂ ਝੋਨਾ, ਤੁਸੀਂ ਕਹੋ ਅੱਜ ਪਰ ਕਿਸੇ ਨੇ ਨਹੀਂ ਬੁਲਾਇਆ ਬੁਲਾਇਆ ਬਾਈ।
ਹਾਂਜੀ।
ਠੀਕ ਆ, ਬਥੇਰੇ ਪਿੰਡ ਦੇ ਇਹੋ ਜਿਹੇ ਸੱਜਣ ਮਿੱਤਰ, ਆਪਾਂ ਨਾਮ ਨਹੀਂ ਲੈਂਦੇ, ਜਿਹੜੇ ਅੱਗ ਲਾਉਂਦੇ ਆ ਤੇ ਉਹ ਸਨਮਾਨ ਲਈ ਬੈਠੇ ਗਵਰਨਮੈਂਟ ਵੱਲੋਂ, ਮੁਲਾਜ਼ਮਾਂ ਦੇ ਨਾਲ ਸੈਟਿੰਗਾਂ ਹੁੰਦੀਆਂ, ਅੱਜ ਕੱਲ ਤੁਹਾਨੂੰ ਪਤਾ ਯਾਰ ਸਭ ਚੱਲਦਾ।
ਠੀਕ ਹੈ ਜੀ। ਹਾਂਜੀ, ਚੱਲਦਾ ਜੀ, ਚੱਲਦਾ।
ਹੁਣ ਯੂਨੀਵਰਸਿਟੀ ਦੇ ਵਿੱਚ ਝਾੜ ਦੇਖ ਲੈਂਦੀ ਆ ਗਵਰਨਮੈਂਟ ਵੀ ਫਲਾਨੇ ਦਾ ਸੱਤਰ ਮਣ, ਫਲਾਨੇ ਦਾ ਸੌ ਮਣ, ਫਲਾਨੇ ਦੀ ਗੋਭੀ ਦੀ ਕੁਆਲਿਟੀ, ਫਲਾਨੇ ਦੀ ਮੱਕੀ ਦੀ ਕੁਆਲਿਟੀ, ਉਹ ਪੰਦਰਾਂ ਪੰਦਰਾਂ ਗੱਟੇ ਬਾਈ ਯੂਰੀਆ ਦੇ ਪਾਈ ਜਾਂਦੇ ਆ, ਸਰਕਾਰ ਉਹਨਾਂ ਨੂੰ ਸਨਮਾਨਿਤ ਕਰੀ ਜਾਂਦੀ ਆ।
ਹਾਂਜੀ।
ਇੱਕ ਬੰਦਾ ਕੁਦਰਤੀ ਖੇਤੀ ਕਰ ਰਿਹਾ, ਅੱਗ ਨਹੀਂ ਲਾ ਰਿਹਾ, ਯੂਰੀਆ ਘੱਟ ਪਾ ਕੇ ਵੱਧ ਝਾੜ ਰਿਹਾ, ਉਹਨਾਂ ਪ੍ਰਤੀ ਸਰਕਾਰ ਦਾ ਕੋਈ ਧਿਆਨ ਨਹੀਂ, ਕਿਉਂਕਿ ਸਰਕਾਰਾਂ ਵੀ ਨਹੀਂ ਨਾ ਚਾਹੁੰਦੀਆਂ ਆਪਾਂ ਅੱਛੇ ਕੰਮ ਕਰੀਏ।
ਸਹੀ ਗੱਲ।
ਸਰਕਾਰਾਂ ਵੀ ਆਪਾਂ ਨੂੰ ਮਾਰਨ ਤੇ ਉਤਾਰੂ ਹੋਈਆਂ, ਉਹ ਵੀ ਗਲਤ ਬੰਦੇ ਨੂੰ ਐਪਰੀਸ਼ੀਏਟ ਕਰਦੀਆਂ, ਸਹੀ ਬੰਦੇ ਨੂੰ ਨਹੀਂ ਕਰਦੀਆਂ। ਹਾਂਜੀ।
ਹਾਂਜੀ, ਜਿਹੜੇ ਕਿਸਾਨ ਵੀਰ ਬਾਈ ਜੀ ਅੱਗ ਲਾਉਂਦੇ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਸੁਨੇਹਾ?
ਸੁਨੇਹਾ ਵੀਰੇ ਇਹ ਹੀ ਆ ਵੀ ਅੱਗ ਲਾਉਣ ਦੇ ਨਾ ਕਈ ਕਾਰਨ ਹੈ, ਕਈ ਮਜਬੂਰੀਆਂ ਹੈ।
ਠੀਕ ਹੈ ਜੀ।
ਮਜਬੂਰੀ ਇਹ ਆ ਵੀ ਜਿਹੜਾ ਢਾਈ ਤਿੰਨ ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ ਆ ਔਰ ਉਹਦੇ ਕੋਲੇ ਪੈਂਤੀ ਹਾਰਸ ਪਾਵਰ, ਚਾਲੀ ਹਾਰਸ ਪਾਵਰ ਦਾ ਟਰੈਕਟਰ ਹੈ ਔਰ ਇੰਪਲੀਮੈਂਟ ਉਹਦੇ ਕੋਲੇ ਹੈ ਨਹੀਂ, ਉਹਦੀ ਅੱਗ ਲਾਉਣਾ ਅੱਜ ਮਜਬੂਰੀ ਆ।
ਹਾਂਜੀ ਮਜਬੂਰੀ ਹੈ।
ਅਗਰ ਗਵਰਨਮੈਂਟ ਹਰ ਸੁਸਾਇਟੀ ਦੇ ਵਿੱਚ ਅੱਛੇ ਸੰਦ ਮੁਹੱਈਆ ਕਰਾਵੇ, ਉਹਨੂੰ ਜ਼ਿਮੀਂਦਾਰ ਨੂੰ ਉਹ ਜਿਹੜਾ ਪੈਂਤੀ ਚਾਲੀ ਹਾਰਸ ਪਾਵਰ ਦਾ ਟਰੈਕਟਰ ਉਹ ਵੀ ਰੱਖਣ ਦੀ ਜ਼ਰੂਰਤ ਨਹੀਂ, ਉਹ ਸੁਸਾਇਟੀ ਕਿਰਾਏ ਤੇ ਕੰਮ ਕਰਵਾਵੇ ਤੇ ਅੱਗ ਨਹੀਂ ਲਾਉਂਦਾ ਉਹ।
ਠੀਕ।
ਛੋਟੇ ਜ਼ਿਮੀਂਦਾਰ ਹੁਣ ਵੀ ਮੈਂ ਵੇਖਿਆ ਵੀ ਜਿਨ੍ਹਾਂ ਕੋਲ ਸਕਾਟ ਟਰੈਕਟਰ ਆ ਪਰ ਉਹ ਅੱਗ ਨਹੀਂ ਲਾਉਂਦੇ, ਜਿੰਨਾ ਕੁ ਉਹਨਾਂ ਦੇ ਵੱਸ ਹੈ ਉਹ ਕਰਦੇ ਆ ਵਿਚਾਰੇ।
ਹਾਂਜੀ
ਦੂਸਰੀ ਗੱਲ, ਜਿਹੜਾ ਹੁਣ ਇੱਕ ਕਿਸਾਨ ਹੈ ਸੌ ਕਿੱਲੇ ਦੀ ਖੇਤੀ ਕਰ ਰਿਹਾ, ਉਹਦੇ ਕੋਲ ਠੇਕੇ ਤੇ ਪੈਲੀ ਹੈ, ਉਹਦੀ ਵੀ ਮਜਬੂਰੀ ਹੈ ਕਿਉਂਕਿ ਡੀਜ਼ਲ ਬਹੁਤ ਮਹਿੰਗਾ ਹੋ ਗਿਆ।
ਹਾਂਜੀ
ਇੱਕ ਮਰਸੀਡੀਜ਼ ਕਾਰ ਕਰੋੜ ਰੁਪਏ ਦੀ ਡੀਜ਼ਲ ਪੈਂਦਾ, ਅਰਬਾਪਤੀ ਬੰਦਾ ਬਿਜ਼ਨਸਮੈਨ ਹੈ, ਉਹਨੂੰ ਵੀ ਉਸੇ ਰੇਟ ਤੇ ਡੀਜ਼ਲ ਮਿਲਦਾ, ਔਰ ਇੱਕ ਕਿਸਾਨ ਆ ਉਹਨੂੰ ਵੀ ਕਮ ਸੇ ਕਮ ਸਰਕਾਰ ਸਬਸਿਡੀ ਦਵੇ।
ਹਾਂਜੀ ਸਬਸਿਡੀ ਕੋਈ ਚਾਹੀਦੀ।
ਜਿੰਨੀ ਕੁ ਆਪਣੀ ਸੁਸਾਇਟੀ ਦੀ ਕਾਪੀ ਹੁੰਦੀ ਆ, ਉਹਦੀ ਜ਼ਮੀਨ ਦੇ ਮੁਤਾਬਕ ਹੁੰਦੀ ਆ ਹਰ ਕਿਸਾਨ ਦੀ। ਉਹ ਜਿੰਨਾ ਕੁ ਉਹਨੂੰ ਡੀਜ਼ਲ, ਜਿਵੇਂ ਮੈਨੂੰ ਤੀਹ ਹਜ਼ਾਰ ਦਾ ਡੀਜ਼ਲ ਮਿਲਦਾ, ਮਤਲਬ ਮੈਨੂੰ ਤੀਹ ਹਜ਼ਾਰ ਦੇ ਡੀਜ਼ਲ ਤੇ ਸਬਸਿਡੀ ਦਿੱਤੀ ਜਾਵੇ।
ਹਾਂਜੀ
ਜਿਹਨੂੰ ਤਿੰਨ ਹਜ਼ਾਰ ਦੀ ਮਿਲਦੀ ਹੈ ਕਾਪੀ, ਕੋਈ ਛੋਟਾ ਕਿਸਾਨ ਉਹਨੂੰ ਤਿੰਨ ਹਜ਼ਾਰ ਤੇ ਦਿੱਤੀ ਜਾਵੇ। ਦੂਸਰੀ ਗੱਲ ਇਹ ਆ ਵੀ ਜਿਹੜੇ ਕਿਸਾਨ ਭਰਾ ਜਿਨ੍ਹਾਂ ਕੋਲੇ ਪੰਦਰਾਂ ਵੀਹ ਕਿੱਲੇ, ਪੱਚੀ ਕਿੱਲੇ, ਤੀਹ ਕਿੱਲੇ ਆਪਦੀ ਜੱਦੀ ਜਾਇਦਾਦ ਹੈ ਔਰ ਘਰੇ ਇਦਾਂ ਦਾ ਪੰਜਾਹ ਪਚਵੰਜਾ ਹਾਰਸ ਪਾਵਰ ਟਰੈਕਟਰ ਖੜਾ ਹੈ, ਇੰਪਲੀਮੈਂਟ ਉਹਦੇ ਕੋਲੇ ਆ, ਉਹ ਅੱਗ ਲਾਉਂਦਾ, ਮੈਂ ਨਹੀਂ ਮਤਲਬ ਇਹਦੇ ਬਾਰੇ ਕੁਛ ਕਹੋ, ਮਤਲਬ ਮੈਂ ਉਹਨੂੰ ਮੂਰਖ ਹੀ ਗਿਣੂੰਗਾ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ
ਆ ਹੁਣ ਤੁਸੀਂ ਆ ਜਾਓ ਨੇੜੇ ਆ ਕੇ ਵਿਖਾ ਦਿਓ।
ਹਾਂਜੀ
ਆਪਾਂ ਬਾਸਮਤੀ ਦੀ ਖੇਤੀ ਕਰ ਰਹੇ ਹਾਂ ਪਿਛਲੇ ਸਾਲ ਤੋਂ,
ਠੀਕ ਹੈ ਜੀ। ਕਿਹੜੀ ਬਾਸਮਤੀ ਲਾਈ ਸੀ ਆਪਣੀ?
ਆਪਾਂ ਅਠਾਰਾਂ ਸੰਤਾਲੀ ਤੇ ਸਤਾਰਾਂ ਅਠਾਰਾਂ ਲਾਈ ਸੀ ਜੀ, ਪਹਿਲੇ ਸਾਲ ਹੀ ਲਾਈ ਸੀ। ਪਿਛਲੇ ਸਾਲ ਪਹਿਲਾਂ ਆਪਣੇ ਪੀ ਆਰ ਇੱਕ ਸੌ ਅਠਾਰਾਂ ਝੋਨਾ ਹੀ ਹੁੰਦਾ ਸੀ।
ਹਾਂਜੀ
ਲਗਭਗ ਆਪਾਂ ਨੂੰ ਪੰਦਰਾਂ ਸਾਲ ਹੋ ਗਏ, ਦਸ ਸਾਲ ਬਾਰਾਂ ਸਾਲ ਤਾਂ ਮੈਨੂੰ ਪੱਕਾ ਕਲੀਅਰਲੀ ਯਾਦ ਆ ਵੀ ਪੀ ਆਰ ਇੱਕ ਸੌ ਅਠਾਰਾਂ ਤੋਂ ਬਿਨਾਂ ਹੋਰ ਬੀਜ ਨਹੀਂ ਕੋਈ ਬੀਜਿਆ ਸੀ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਇੱਕ ਵਾਰ ਤਵੀਆਂ ਮਾਰੀਆਂ ਤੇ ਇੱਕ ਵਾਰੀ ਨਹੀਂ ਇਹਦਾ ਸਰ ਜਾਣਾ, ਕਿਉਂਕਿ ਜੇ ਤੁਸੀਂ ਝੋਨਾ ਵੀ ਲਾਉਣੇ ਆ ਨਾ ਤੇ ਦਸ ਜੂਨ ਨੂੰ ਤਾਂ ਤੁਸੀਂ ਦਸ ਜੂਨ ਤੋਂ ਪਹਿਲਾਂ ਤਾਂ ਝੋਨਾ ਨਹੀਂ ਨਾ ਲਗਾਓਗੇ।
ਹਾਂਜੀ ਨਹੀਂ ਲੱਗੀ।
ਤੁਸੀਂ ਆ ਅਪ੍ਰੈਲ ਦੇ ਦਿਨ ਵੀ ਛੱਡ ਦਿਓ, ਤੁਸੀਂ ਪਹਿਲੀ ਮਈ ਤੋਂ ਹੀ ਦਿਨ ਗਿਣ ਲਓ, ਇੱਕ ਮਹੀਨਾ ਤੇ ਦਸ ਦਿਨ ਹੈ, ਚਾਰ ਕਣੀਆਂ ਪੈ ਗਈਆਂ ਵਾਹਨ ਨੇ ਤੁਹਾਡੇ ਨੇ ਐ ਮਿਸ਼ਰੀ ਵਾਂਗੂ ਪੁਰ, ਠੀਕ ਹੈ ਜੀ, ਮਲਾਈ ਬਣ ਜਾਣਾ ਇਹਨੇ, ਕੋਈ ਇਹ ਤੇ ਬਾਹਲਾ ਖਰਚਾ ਕਰਨ ਦੀ ਲੋੜ ਨਹੀਂ। ਦੂਸਰੀ ਗੱਲ, ਮਤਲਬ ਝੋਨ ਅਸੀਂ ਤਾਂ ਖੈਰ ਝੋਨੇ ਮੌਕੇ ਵੀ ਅੱਗ ਨਹੀਂ ਲਗਾਉਂਦੇ, ਪਰ ਕਈ ਕਹਿ ਦਿੰਦੇ ਆ ਕਿਸਾਨ ਵਿਰੋਧੀ ਗੱਲਾਂ ਕਰਦੇ ਆ, ਕਿਸਾਨ ਦੀ ਮਜਬੂਰੀ ਆ ਅੱਗ ਲਾਉਣੀ, ਝੋਨੇ ਮੌਕੇ ਕੋਈ ਹੱਲ ਨਹੀਂ। ਹੱਲ ਹੈਗਾ, ਹੈਪੀ ਸੀਡਰ, ਸੁਪਰ ਸੀਡਰ, ਬਹੁਤ ਕੁਛ ਆ ਗਿਆ।
ਠੀਕ ਹੈ ਜੀ।
ਵੀ ਉਹੀ ਗੱਲ, ਜਿਹੜੇ ਛੋਟੇ ਜ਼ਿਮੀਂਦਾਰ ਆ ਜਾਂ ਕੋਈ ਚਲੋ ਮਤਲਬ ਬੇਲਰ ਆ ਕੇ ਗੱਠਾਂ ਬਣਵਾ ਲਓ, ਕਿਉਂਕਿ ਇਹ ਚੀਜ਼ਾਂ ਦਾ ਲਾਭ ਆਪਾਂ ਨੂੰ ਹੀ ਹੈ।
ਸਹੀ ਗੱਲ ਹੈ ਜੀ।
ਇਹ ਮਤਲਬ ਜੇ ਤੁਹਾਡੀ ਸਿਹਤ ਖਰਾਬ ਹੋਊਗੀ ਤਾਂ ਨੁਕਸਾਨ ਤੁਹਾਡਾ, ਜੇ ਸਿਹਤ ਤੁਹਾਡੀ ਚੰਗੀ ਹੋਊਗੀ, ਉਹੀ ਪੈਲੀ ਇਹ ਆਪਣੀ ਹੈ, ਜੇ ਇਹਨੂੰ ਬਚਾ ਲਾਂਗੇ ਤਾਂ ਲਾਭ ਆਪਣਾ ਹੀ ਹੈ।
ਹਾਂਜੀ ਇਹ ਤਾਂ ਹੈ।
ਹੁਣ ਪਿੱਛੇ ਜੇ ਆ ਥੋੜੇ ਦਿਨ ਪਹਿਲਾਂ ਜਦੋਂ ਕੋਈ ਵੀ ਆਪਾਂ ਫਸਲਾਂ ਵੱਢਦੇ ਆ, ਇਹੋ ਜਿਹੀ ਇੱਕ ਵੀਡੀਓ ਚਲਾਉਂਦੇ ਆ ਵੀ ਲੋਕਾਂ ਦੀ ਇੱਕ ਸੋਚ ਬਦਲਣ ਦੀ ਗੱਲ।
ਹਾਂਜੀ ਹਾਂਜੀ।
ਆਸਟ੍ਰੇਲੀਆ ਦੇ ਵਿੱਚ ਵੀ ਕਿਸਾਨ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਆ, ਵੀਡੀਓ ਵਾਇਰਲ ਹੋਈ, ਬੜੇ ਸੱਜਣਾ ਮਿੱਤਰਾਂ ਨੇ ਸ਼ੇਅਰ ਕੀਤੀ ਮੇਰੇ।
ਅੱਛਾ ਜੀ। ਹਾਂਜੀ।
ਇਹਦੇ ਵਿੱਚ ਕੀ ਵਡਿਆਈ ਹੈ? ਜੇ ਖੂਹ 'ਚ ਇੱਕ ਡਿੱਗਦਾ ਤੇ ਆਪਾਂ ਸਾਰਿਆਂ ਨੇ ਖੂਹ 'ਚ ਹੀ ਡਿੱਗਣਾ ਹੈ।
ਇਹ ਗੱਲ ਹੈ।
ਉਹ ਲਾਉਂਦੇ ਆ, ਲਾ ਲੈਣ ਦੋ।
ਹਾਂਜੀ।
ਤੇ ਫਿਰ ਜਦੋਂ ਕੁਦਰਤ ਆਪਦਾ ਹੱਥ ਦਿਖਾਉਂਦੀ ਆ, ਫਿਰ ਚੀਕਾਂ ਕਿਉਂ ਮਾਰ ਦਿੰਦੇ ਆ? ਪਿਛਲੇ ਸਾਲ ਹੜ੍ਹ ਆਏ, ਬਹੁਤ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ। ਠੀਕ ਆ, ਆਪਾਂ ਉਹਨਾਂ ਨੂੰ ਆਪਣੀ ਉਹਨਾਂ ਨਾਲ ਦਿਲੋਂ ਹਮਦਰਦੀ ਆ, ਕਿਉਂਕਿ ਆਪਾਂ ਖੁਦ ਕਿਸਾਨ ਹੈ। ਪਰ ਕਿਸੇ ਸੱਜਣ ਨੇ ਥੱਲੇ ਕਮੈਂਟ ਕੀਤਾ, ਕੋਈ ਜ਼ਿਮੀਂਦਾਰ ਬੋਲ ਰਿਹਾ ਸੀ, ਵਿਚਾਰਾ ਰੋ ਰਿਹਾ ਸੀ ਵੀ ਅਸੀਂ ਭੱਜ ਕੇ ਜਾਨ ਬਚਾਈ, ਸਾਡੀਆਂ ਮੱਝਾਂ ਰੁੜ ਗਈਆਂ, ਸਾਡੇ ਦਾਣਿਆਂ ਵਾਲੇ ਡਰਮ ਰੁੜ ਗਏ, ਸਾਡਾ ਸਮਾਨ ਰੁੜ ਗਿਆ, ਸਾਡਾ ਘਰ ਰੁੜ ਗਿਆ।
ਹਾਂਜੀ।
ਥੱਲੇ ਕਿਸੇ ਨੇ ਕਮੈਂਟ ਕੀਤਾ, ਉਹ ਆਂਹਦਾ ਜਦੋਂ ਤੁਸੀਂ ਅੱਗ ਲਾਉਣੇ ਆ ਤੇ ਤੁਹਾਡੇ ਵਾਹਣ 'ਚ ਅੱਗ ਭੱਜਦੀ ਤੇ ਜੀਵ ਜੰਤੂ ਵੀ ਐਂ ਭੱਜ ਕੇ ਦੂਜੇ ਵਾਹਣ 'ਚ ਵੜਦੇ ਆ, ਉਹ ਵੇਖ ਲਓ ਕਿਵੇਂ ਭੱਜ ਕੇ ਜਾਨ ਬਚਾਉਂਦੇ ਹੋਣਗੇ।
ਹਾਂਜੀ। ਸਹੀ ਗੱਲ ਹੈ ਜੀ।
ਸੋ ਜੇ ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਆ, ਕਿਤੇ ਨਾ ਕਿਤੇ ਉਹਦਾ ਖਮਿਆਜ਼ਾ ਤਾਂ ਆਪਾਂ ਨੂੰ ਭੁਗਤਣਾ ਪੈਂਦਾ ਹੈ। ਅੱਗ ਲਾਉਣ ਦੇ ਵਿੱਚ ਕੋਈ ਵਡਿਆਈ ਨਹੀਂ। ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਭਰਾਵੋ, ਅੱਗ ਨਾ ਲਾਓ, ਆਪਦੀ ਮਾਤਾ ਧਰਤ ਹੈ ਇਹ ਆਪਣੀ, ਇਹਨੂੰ ਬਚਾ ਲਓ।
ਹਾਂਜੀ।
ਪੈਸਟੀਸਾਈਡ ਫਰਟੀਲਾਈਜ਼ਰ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਜੇ ਕਿਸੇ ਨੂੰ ਮੇਰੀ ਗੱਲ ਦਾ ਕੋਈ ਬੁਰਾ ਲੱਗਿਆ ਹੋਵੇ ਤਾਂ ਮੈਂ ਮੁਆਫੀ ਮੰਗਦਾ।
ਠੀਕ ਹੈ। ਹਾਂਜੀ।
ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ, ਸਮਾਂ ਆਪਦਾ ਕੀਮਤੀ ਸਮਾਂ ਤੁਸੀਂ ਸਾਨੂੰ ਦਿੱਤਾ ਜੀ।
ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ, thank you.
ਧੰਨਵਾਦ ਸਰ ਜੀ, ਧੰਨਵਾਦ।
ਦੋਸਤੋ, ਜਲਦ ਮਿਲਦੇ ਹਾਂ ਕਿਸੇ ਨਵੇਂ ਹੋਰ ਵੀਰ ਨਾਲ। ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।